ਹੁੰਦਾ ਬਿਨਾਂ ਬਾਰਿਸ਼ ਤੋਂ।
ਹਾਂ, ਜਦੋਂ ਬਰਫ਼ ਖੁਰੇਗੀ, ਬਿਨਾਂ ਬਾਰਿਸ਼ ਤੋਂ ਖੁਰਨੀ ਖੁਰਨੀ ਤਾਂ ਖੁਰਨੀ ਪਾਣੀ ਆਉਣਾ ਹੀ ਆਉਣਾ।
ਮੇਰੀ ਇੱਕੋ ਰਿਕੁਐਸਟ ਆ, ਤੁਸੀਂ ਸਾਨੂੰ ਮਾਰਨਾ ਚਾਹੁੰਦੇ ਜੋ, ਅਸੀਂ ਬੈਠੇ ਆ, ਸਾਡੇ ਉੱਤੇ ਚੜਾ ਕੇ ਮਾਰ ਲਓ, ਗੋਲੀ ਚਲਾ ਲਓ, ਇੱਥੇ ਖੱਡ ਨਹੀਂ ਲੱਗਣੀ। ਗੱਲ ਖਤਮ। ਬਾਹਲੀਆਂ ਗੱਲਾਂ ਕਰਨ ਦੀ ਨਹੀਂ ਲੋੜ।
ਨਹੀਂ, ਜੇ ਤੁਸੀਂ ਆਏ ਹੋ ਨਾ
ਹਾਂ, ਅਸੀਂ ਮਰੇ ਮਰੇ ਹੁਣੇ ਮਰੇ, ਕਈ ਮਰੇ, ਸਾਡੇ ਬੱਚੇ ਮਰੇ ਆ।
ਖੱਡ ਤਾਂ ਲੱਗਣੀ ਨਹੀਂ ਨਾ, ਖੱਡ ਦਾ ਤਾਂ ਮੁੱਦਾ ਹੀ ਹੈ ਨਹੀਂਗਾ ਵੀ ਖੱਡ ਲੱਗਣੀ ਹੈ।
ਅਸੀਂ ਇੱਥੇ ਬੈਠੇ ਆ, ਸਾਡੇ ਉੱਤੋਂ ਦੀ ਲੰਘਾ ਲਓ ਗੱਡੀਆਂ ਤੇ ਜੋ ਮਰਜ਼ੀ ਕਰੀ ਜਾਓ।
ਫਿਰ ਪਾਣੀ ਜਿਹੜੇ ਮੋਟਰਾਂ ਦੇ ਖਰਾਬ ਹੋ ਗਏ, ਨਲਕਿਆਂ ਦੇ ਖਰਾਬ ਹੋ ਗਏ ਆ, ਕੈਮੀਕਲ ਵਾਲੇ ਪਾਣੀ, ਸਾਰੇ ਜ਼ਹਿਰ ਬਣ ਗਿਆ ਉਹ।
ਸਾਨੂੰ ਮਾਰਨਾ ਮਾਰੋ, ਮਾਰ ਦੋ, ਅਸੀਂ ਸਾਡਾ ਸਾਰਾ ਪਰਿਵਾਰ ਮਾਰੋ।
ਨਹੀਂ, ਲੱਗਾ ਤਾਂ ਹੀ ਭਾਈਏ ਫਿਰ
ਗੱਲ ਜਿਹੜੀ ਗੱਲ ਆ ਸਿੱਧੀ।
ਚਲੋ ਗੱਲ ਕਰ ਲਓ ਇੱਕ ਮਿੰਟ।
ਤੁਸੀਂ ਉੱਥੇ ਕੋਠੀਆਂ 'ਚ ਬੈਠੇ, ਕੋਠੀਆਂ 'ਚੋਂ ਸਾਨੂੰ ਛੱਡੋ, ਆਹ ਤੁਸੀਂ ਆਣ ਕੇ ਮੱਲੋ।
ਇੱਕ ਜਣਾ ਵਾਰੀ ਵਾਰੀ ਬੋਲ ਕੇ ਇੱਥੇ ਨਾਲੇ ਵਾਹੋ, ਨਾਲੇ ਬੀਜੋ, ਨਾਲੇ ਪਰਿਵਾਰ ਲਿਆਓ,
ਆਓ ਗੁਰਬਚਨ ਸਿੰਘ।
ਆਹੋ,
ਨਾਲੇ ਟੁੱਟ ਜੂਗਾ ਤੇ ਵੇਖਿਓ ਕਿਹਨੂੰ ਚਣੇ ਪਜਾਮੇ ਪਾਈ ਪਤਾ ਲੱਗ ਜਾਵੇ।
ਕੋਠੀਆਂ ਸਾਨੂੰ ਦਿਓ ਤੇ ਤੁਸੀਂ ਇਹ ਪੈਲੀ ਮੱਲੋ ਆਣ ਕੇ।
ਹੁਣ ਕੋਈ ਤੇ ਚੰਡੀਗੜ੍ਹ ਦਾ, ਕੋਈ ਦਿੱਲੀ ਦਾ, ਹਿਮਾਚਲ ਦਾ ਆ ਗਿਆ ਇੱਥੇ ਖੱਡਾ ਲਾਉਣ ਵਾਸਤੇ।
ਆਹੋ, ਉੱਥੋਂ ਦੀ ਕੋਠੀਆਂ ਸਾਨੂੰ ਛੱਡੋ ਤੇ ਤੁਸੀਂ ਆਣ ਕੇ ਮੱਲੋ ਸਭ ਕੁਝ।
ਇਸ ਤਰ੍ਹਾਂ ਕੰਮ ਥੋੜੀ ਚੱਲਣਾ।
ਇੱਕ ਮਿੰਟ ਯਾਰ, ਜੇ ਤੁਸੀਂ ਆਏ ਹੋ ਤਾਂ ਤੁਹਾਡਾ ਸਤਿਕਾਰ ਕਰਦੇ ਆ।
ਅਸੀਂ ਤਾਂ ਮਰਨਾ ਹੀ ਮਰਨਾ, ਭੁੱਖੇ ਤੇ ਐਵੇਂ ਮਰਨਾ, ਕੁਰਬਾਨੀ ਦੇ ਕੇ ਕੰਮ ਬਣਨੇ ਹੋ ਜੂਗਾ, ਸੌਖਾ ਹੋ ਜੂ।
ਜਿਹੜੀ ਸੜਕ ਤੇ ਬੈਠੇ ਆ ਨਾ, ਇਹਨੇ ਕਿਸੇ ਬੰਨ ਸਿੱਧੇ ਬੰਨ ਤੇ ਕਿਸੇ ਨੂੰ ਪੈਸਾ ਨਹੀਂ ਮਿਲੇਗਾ ਕਿਸਾਨ ਨੂੰ। ਤੁਸੀਂ ਇੰਨੀ ਮਿਹਰਬਾਨੀ ਕਰਵਾ ਕੇ ਕਿਸਾਨ ਦੇ ਪੈਲੀ ਦੇ ਵਿੱਚੋਂ ਦਾ ਕੋਈ ਮੁਆਵਜ਼ਾ ਨਹੀਂ ਮਿਲਿਆ ਕਿਸੇ ਕਿਸਾਨ ਨੂੰ। ਇਹ ਬੰਨ ਹੈ ਜਿਹੜਾ, ਇਹ ਸਰਕਾਰੀ ਨਹੀਂ ਗਾ, ਮਤਲਬ ਇਹ ਉਹਦੇ ਚ ਆਪਣਾ ਕਿਸਾਨ ਦੀ ਪੈਲੀ ਨੱਪੀ ਹੋਈ ਹੈ ਤਾਂ ਉਹਦੇ ਵਿੱਚ ਪੈਸਾ ਨਹੀਂ ਮੁਆਵਜ਼ਾ ਕਿਸੇ ਨੂੰ ਕਿਸਾਨ ਨੂੰ ਨਹੀਂ ਮਿਲਿਆ।
ਮਾਲਕੀ ਦੇ ਵਿੱਚ ਆ, ਮਾਲਕੀ ਜਾਏ।
ਬਾਕੀ ਜਿੱਥੇ ਖੱਡ ਲਾਉਣੀ ਹੁੰਦੇ ਭਰਾਵੋ ਮੁੱਲ ਖਰੀਦ ਲਓ।
ਇਹ ਮਾਲਕੀ ਚ ਆ ਸਾਰਾ। ਸਾਡਾ ਬਾਰ-ਬਾਰ ਐਲਾਨ ਹੁੰਦਾ ਹੈ ਕਿ ਸਾਨੂੰ ਕਿਸਾਨ ਸਰਕਾਰ ਜਿਹੜੀ ਆ ਇਹ ਐਕਵਾਇਰ ਕਰੇ, ਬੰਨ ਜਿੰਨਾ ਵੀ ਦਰਿਆ ਦੇ ਵਿੱਚ ਆ ਸਾਰੀ ਜ਼ਮੀਨ ਐਕਵਾਇਰ ਕਰੇ ਤੇ ਕਿਸਾਨ ਨੂੰ ਪੈਸਾ ਦੇਵੇ। ਇਹ ਤੋਂ ਇਹ ਤੋਂ ਬਣਦਾ ਜੋ ਚਾਰ ਗੁਣਾ ਵੱਧ ਪੈਸਾ ਦੇ ਕੇ ਕਿਸਾਨ ਨੂੰ ਇੱਥੋਂ ਫ੍ਰੀ ਕਰੇ, ਆਪਣੀ ਪੈਲੀ ਬਾਹਰ ਲਵੇ, ਜਿੱਥੇ ਮਰਜ਼ੀ ਲਵੇ, ਤੇ ਇਹ ਸਰਕਾਰ ਕਰੇ ਆਪਣੇ ਅੰਡਰ ਚ।
ਮਾਰਿਆ ਜੱਟ ਜਾਂਦਾ, ਇਹਦਾ ਠੇਕਿਆ ਮੱਛੀ ਦਾ ਵੀ ਗੌਰਮੈਂਟ ਨੂੰ ਜਾ ਰਿਹਾ ਵਾ ਰੇਤਾ ਦਾ ਪੈਸਾ।
ਐਸਡੀਐਮ ਸਾਹਿਬ ਪਹੁੰਚੇ ਆ ਬੰਨ੍ਹ ਦੇ ਉੱਪਰ ਤੇ ਕਿਸਾਨਾਂ ਵੱਲੋਂ ਉਹਨਾਂ ਦੀ ਵਿਰੋਧਤਾ ਕੀਤੀ ਗਈ ਆ, ਕੀ ਕਹਿਣਾ ਚਾਹੁੰਦੇ ਤੁਸੀਂ?
ਇਹ ਜੀ ਛੇ ਮਹੀਨੇ ਤੋਂ ਨਾ ਰੇੜਕਾ ਚੱਲ ਰਿਹਾ ਕਿਸਾਨਾਂ ਦਾ ਇੱਥੇ। ਕੁਛ ਠੇਕੇਦਾਰ ਆ ਜਿਹੜੇ ਉਹ ਐਸਡੀਐਮ ਸਾਹਿਬ ਨੂੰ ਅੱਜ ਲੈ ਕੇ ਆਏ ਸੀ ਨਾਲ, ਉਹਨਾਂ ਮੌਕਾ ਵੇਖਿਆ, ਨਾਲੇ ਕਿਸਾਨਾਂ ਦੀਆਂ ਗੱਲਬਾਤ ਸੁਣੀ। ਕਿਸਾਨਾਂ ਨੇ ਆਪਣੀ ਦੁੱਖ ਤਕਲੀਫ ਦੱਸੀ ਆ, ਜਿਹੜੇ ਇੱਥੇ ਲੋਕਲ ਕਿਸਾਨ ਜਿਨ੍ਹਾਂ ਦੀਆਂ ਅੰਦਰ ਜ਼ਮੀਨਾਂ ਦਰਿਆ 'ਚ, ਕਿਉਂਕਿ ਦਰਿਆ ਦੇ ਵਿੱਚ ਜਿਹੜੀਆਂ ਜ਼ਮੀਨਾਂ ਸਰਕਾਰੀ ਤੇ ਹੈ ਨਹੀਂ ਦਰਿਆ, ਸਾਰਾ ਲੋਕਾਂ ਦੀ ਜ਼ਮੀਨ ਆ, ਆਪਸੀ ਮਾਲਕੀ ਲੋਕਾਂ ਦੀਆਂ ਜ਼ਮੀਨਾਂ। ਤੇ ਲੋਕਾਂ ਨੂੰ ਇਹ ਪਰੇਸ਼ਾਨੀ ਆਉਂਦੀ ਆ ਕਿ ਜਦੋਂ ਰੇਤਾ ਥੋੜ੍ਹੇ ਥਾਂ 'ਚੋਂ ਕੱਢ ਲੈਂਦੇ ਆ, ਸੌ ਪੰਜਾਹ ਕਿੱਲੇ 'ਚੋਂ ਜਾਂ ਦੋ ਸੌ ਕਿੱਲੇ 'ਚੋਂ, ਉਹਦੇ ਨਾਲ ਫਿਰ ਜਿਹੜੀਆਂ ਨੇੜੇ ਦੀਆਂ ਜ਼ਮੀਨਾਂ ਨਾਲ ਦੀਆਂ ਉਹ ਵੀ ਨੀਵੀਂ ਹੋਣ ਕਰਕੇ ਉੱਥੋਂ ਖੱਡ ਜਦੋਂ ਪੁੱਟਦੇ ਆ ਤੇ ਉਹ ਜ਼ਮੀਨਾਂ ਵੀ ਜਿਹੜੀਆਂ ਖਤਮ ਹੋ ਜਾਂਦੀਆਂ, ਜਿਹੜੀਆਂ ਵਾਹੀ ਵਾਹੀਯੋਗ ਜ਼ਮੀਨਾਂ ਵਾ।
ਪ੍ਰਸ਼ਾਸਨ ਵੱਲੋਂ ਕੀ ਭਰੋਸਾ ਦਵਾਇਆ ਗਿਆ ਵਾ? ਪ੍ਰਸ਼ਾਸਨ ਵੱਲੋਂ ਕੀ ਗੱਲਬਾਤ?
ਪ੍ਰਸ਼ਾਸਨ ਤੇ ਇਹੀ ਕਹਿ ਰਿਹਾ ਵੀ ਦੇਖੋ ਤੁਸੀਂ ਆਪਣਾ ਇੱਕ ਵਾਰ ਵੇਖੋ ਵੀ ਜਿਵੇਂ ਇੱਥੇ ਖੱਡ ਲੱਗੂਗੀ ਕਾਨੂੰਨੀ ਤੌਰ ਤੇ ਲੱਗੂਗੀ, ਪਰ ਜਿਹੜੇ ਲੋਕ ਆ ਉਹਨਾਂ ਨੇ ਅੱਗੇ ਵੀ ਬੜਾ ਸੰਤਾਪ ਭੋਗਿਆ। ਹੁਣ ਵੀ ਪਿੱਛੇ ਇੱਥੋਂ ਬੰਨ ਕੁੱਤੀ ਵਾਲੇ ਕੋਲੋਂ ਟੁੱਟ ਗਿਆ ਸੀ ਤੇ ਲੋਕਾਂ ਦੀ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਰੁੜ ਗਈ, ਫਸਲਾਂ ਰੁੜ ਗਈਆਂ, ਘਰ ਰੁੜ ਗਏ। ਉਹ ਲੋਕ ਇਸੇ ਗੱਲ ਤੋਂ ਡਰੇ ਆ ਕਿ ਜਿਹੜਾ ਪਾਣੀ ਆ ਉਹਨੇ ਨਹੀਂ ਕੋਈ ਸਿਸਟਮ ਵੇਖਣਾ, ਉਹਨੂੰ ਸਿਸਟਮ ਨਾਲ ਕੋਈ ਮਤਲਬ ਨਹੀਂ ਜਦੋਂ ਪਾਣੀ ਆਉਂਦਾ। ਤੇ ਇੱਕ ਪ੍ਰਪੋਜ਼ਲ ਬਣਾਵੇ, ਅਸੀਂ ਇਹ ਗੱਲ ਕਹਿੰਦੇ ਸਰਕਾਰ ਕੋਈ ਇਹੋ ਜਿਹਾ ਸਿਸਟਮ ਬਣਾਵੇ ਜਿਹੜਾ ਸਾਰੇ ਲੋਕਾਂ ਦੀਆਂ ਜ਼ਮੀਨਾਂ ਹੀ ਬਚਣ ਤੇ ਸਾਰੇ ਲੋਕ ਵੀ ਸੁਖੀ ਹੋਣ। ਦਰਿਆ ਨੂੰ ਵਿੱਚੋਂ ਕੋਈ ਦਰਿਆ ਨੂੰ ਨਹਿਰੀ ਰੂਪ ਦੇ ਕੇ ਕੋਈ ਸਿਸਟਮ ਕਰਨ, ਕੋਈ ਪ੍ਰਪੋਜ਼ਲ ਤਿਆਰ ਕਰੇ ਸਰਕਾਰ, ਜਿਹੜੇ ਨਾਲ ਲੋਕਾਂ ਦਾ ਭਲਾ ਹੋ ਸਕੇ।
ਇੱਥੇ ਐਸਡੀਐਮ ਸਾਹਿਬ ਵੀ ਪਹੁੰਚੇ ਆ, ਕੀ ਗੱਲਬਾਤ ਹੋਈ ਹੈ ਜੀ ਅੱਜ?
ਅੱਜ ਇਹ ਗੱਲ ਕਰਨੀ ਚਾਹੁੰਦੇ ਹਾਂ ਕਿ ਇੱਥੇ ਕਰੀਬ ਦੋ ਮਹੀਨੇ ਪਹਿਲਾਂ ਖੱਡਾ ਲਾਉਣ ਦੀ ਇੱਥੇ ਕੋਸ਼ਿਸ਼ ਕੀਤੀ ਗਈ ਹੈ ਆਪਣੇ ਠੇਕੇਦਾਰਾਂ ਵੱਲੋਂ, ਸਰਕਾਰ ਦੇ ਵੱਲੋਂ। ਸਰ- ਸਰਕਾਰ ਦੇ ਨੁਮਾਇੰਦੇ ਜਿਹੜੇ ਆ ਖੱਡਾ ਲਾਉਣ ਵਾਸਤੇ ਆਏ ਸੀ, ਉਹ ਇੱਥੋਂ ਮੋੜਿਆ ਗਿਆ ਤੇ ਚਾਰ ਅਕਤੂਬਰ ਨੂੰ ਐਸਡੀਐਮ ਨੂੰ ਚਾਰ ਅਕਤੂਬਰ ਨੂੰ ਐਸਡੀਐਮ ਨੂੰ ਮੰਗ ਪੱਤਰ ਦਿੱਤਾ ਗਿਆ ਆ ਕਿ ਇੱਥੇ ਜਿਹੜਾ ਆ ਕਰੀਬ ਛੇ ਸੌ ਸੱਤ ਸੌ ਜਿਹੜੀ ਆ ਬੈਕ ਪੈਂਦੀ ਹੈ ਇਸ ਇਲਾਕਾ ਵਿੱਚ, ਸਾਰਾ ਇਲਾਕਾ ਡੁੱਬਦਾ ਆ ਜਿੱਥੇ ਖੱਡਾ ਲੱਗਦਾ ਤਾਂ ਬੰਨ੍ਹ ਟੁੱਟਦਾ, ਕਿਉਂਕਿ ਦੋ ਹਜ਼ਾਰ ਤੇਈ ਵਿੱਚ ਜਿਹੜਾ ਪਾਣੀ ਆਇਆ ਬਹੁਤ ਜ਼ਿਆਦਾ ਪਾਣੀ ਆਇਆ ਆ। ਉਹਦੇ ਕਰਕੇ ਤੁਸੀਂ ਵੇਖ ਸਕਦੇ ਹੋ ਕਿ ਆਪਣਾ ਲਗਾਤਾਰ ਸਰਹਾਲੀ ਸਾਹਿਬ ਵਾਲੇ ਬਾਬਾ ਸੁੱਖਾ ਸਿੰਘ ਜੀ ਉਹਨਾਂ ਕਾਰ ਸੇਵਾ ਵਾਲੇ ਸੰਗਤ ਨੇ, ਪੂਰੇ ਇਲਾਕੇ ਦੀ ਸੰਗਤ ਨੇ ਬਹੁਤ ਮੁਸ਼ਕਲ ਨਾਲ ਕਰੀਬ ਤਿੰਨ ਸਾਢੇ ਤਿੰਨ ਕਿੱਲੇ ਚੌੜਾ ਬੰਨ੍ਹ ਜਿਹੜਾ ਆ ਉਹ ਕਾਰ ਸੇਵਾ ਵਾਲਿਆਂ ਨੇ ਬੱਧਿਆ ਹੈ ਤੇ ਬਹੁਤ ਵੱਡਾ ਨੁਕਸਾਨ ਹੋਇਆ, ਜੋ ਕਿ ਸਰਕਾਰ ਨੇ ਅਜੇ ਤੱਕ ਕੋਈ ਭਰਪਾਈ ਨਹੀਂ ਕੀਤੀ ਤੇ ਉਹ ਖੱਡਾ ਨਹੀਂ ਲੱਗਣ ਦੇਣਾ ਕਿਸੇ ਕੀਮਤ ਵਿੱਚ ਵੀ। ਇੱਥੇ ਇਲਾਕੇ ਦੇ ਕਿਸਾਨ, ਤਿੰਨ ਜਥੇਬੰਦੀਆਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਉਗਰਾਹਾਂ ਵਾਲੇ ਔਰ ਕਿਸਾਨ ਸੰਘਰਸ਼ ਕਮੇਟੀ ਕੋਟਬੁੱਢਾ ਇੰਦਰਜੀਤ ਵਾਲੇ ਜਥੇਬੰਦੀਆਂ ਦੇ ਨੁਮਾਇੰਦੇ ਇੱਥੇ ਹਾਜ਼ਰ ਆ ਤੇ ਐਸਡੀਐਮ ਨੂੰ ਇਹ ਦੱਸਿਆ ਗਿਆ ਹੈ ਕਿ ਇੱਥੇ ਕਿਸੇ ਵੀ ਕੀਮਤ ਤੇ ਖੱਡਾ ਨਹੀਂ ਲੱਗਣ ਦਿੱਤਾ ਜਾਂਦਾ, ਕਿਉਂਕਿ ਇੱਥੇ ਜੇ ਖੱਡਾ ਲੱਗਦਾ ਆ ਤੇ ਬੰਨ੍ਹ ਟੁੱਟ ਕੇ ਪੂਰਾ ਇਲਾਕਾ ਬਹੁਤ ਵੱਡਾ ਨੁਕਸਾਨ ਹੁੰਦਾ ਜੀ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਨੀ ਚਾਹੁੰਦੇ ਤੁਸੀਂ?
ਪ੍ਰਸ਼ਾਸਨ ਤੋਂ ਇਹ ਮੰਗ ਕਰਨੀ ਚਾਹੁੰਦੇ ਐਸਡੀਐਮ ਨੂੰ, ਅਸੀਂ ਜੋ ਦੋ ਹਜ਼ਾਰ ਤੇਈ ਵਿੱਚ ਹੜ੍ਹ ਆਇਆ ਸੀ, ਅੱਗੇ ਜਾ ਕੇ ਉਹਨਾਂ ਨੂੰ ਮੌਕਾ ਦਿਖਾਇਆ, ਇੱਥੋਂ ਕਰੀਬ ਡੇਢ ਕਿਲੋਮੀਟਰ ਅੱਗੇ ਬੱਤੀ ਨੰਬਰ ਬੁਰਜੀ ਦੇ ਉੱਤੇ ਬਿਲਕੁਲ ਸੜਕ ਦੇ ਨਾਲ ਦਰਿਆ ਵਗ ਰਿਹਾ ਆ। ਉਹਨਾਂ ਨੂੰ ਦਿਖਾਇਆ ਵੀ ਅਜੇ ਤੇ ਪਿਛਲੇ ਜਿਹੜਾ ਹੜ੍ਹ ਆਇਆ ਉਹਨਾਂ ਦੇ ਹੀ ਇਹਨਾਂ ਤੋਂ ਇੱਟ ਪੱਥਰ ਨਹੀਂ ਲੱਗਿਆ, ਇੱਥੇ ਕੋਈ ਰੋੜਾ ਪੱਥਰ ਨਹੀਂ ਲੱਗਿਆ, ਨਾ ਮਜ਼ਬੂਤ ਨਹੀਂ ਕੀਤਾ ਗਿਆ, ਤੇ ਜੇ ਇੱਥੇ ਵੀ ਰੇਤਾ ਦਾ ਖੱਡਾ ਲੱਗਦਾ ਤਾਂ ਫਿਰ ਇਲਾਕਾ ਬਿਲਕੁਲ ਖਤਮ ਹੁੰਦਾ ਆ। ਤੇ ਔਰ ਫਿਰ ਵੀ ਜਾਂਦੀ ਵਾਰੀ ਉਹ ਐਸਡੀਐਮ ਕਹਿਣ ਡਿਆ ਕਿ ਇੱਕ ਮੌਕਾ ਦੇ ਦਿਓ। ਪ੍ਰਸ਼ਾਸਨ ਨੂੰ, ਸਰਕਾਰ ਨੂੰ ਇਹ ਚੇਤਾਵਨੀ ਦੇਣਾ ਚਾਹੁੰਦੇ ਆ ਕਿ ਇੱਥੇ ਕਿਸੇ ਵੀ ਕੀਮਤ ਤੇ ਖੱਡਾ ਨਹੀਂ ਲੱਗਣ ਦਿੱਤਾ ਜਾਊਗਾ। ਅੱਜ ਤੇ ਸਿਰਫ ਕੁਛ ਜਥੇਬੰਦੀਆਂ ਦੇ ਨੁਮਾਇੰਦੇ ਆਏ ਆ ਤੇ ਇਲਾਕੇ ਦੇ ਕੁਛ ਥੋੜ੍ਹੇ ਬਹੁਤ ਕਿਸਾਨ ਆਏ ਆ, ਤੇ ਜੇ ਇੱਥੇ ਖੱਡਾ ਲਾਉਣ ਵਾਸਤੇ ਆਉਂਦੇ ਆ, ਪ੍ਰਸ਼ਾਸਨ ਜਾਂ ਸਰਕਾਰ ਇੱਥੇ ਧੱਕਾ ਕਰਦੀ ਆ, ਇੱਥੋਂ ਲੈ ਕੇ ਹੇਠ ਤੱਕ ਸੰਗਤ ਇੰਨੀ ਜ਼ਿਆਦਾ ਹੋਊਗੀ, ਉੱਤੋਂ ਦੀ ਚੜ੍ਹਾ ਕੇ ਤੇ ਭਾਵੇਂ ਖੱਡਾ ਲਾ ਲੈਣਾ, ਉਸ ਤਰ੍ਹਾਂ ਕਿਸੇ ਕੀਮਤ ਵਿੱਚ ਖੱਡਾ ਨਹੀਂ ਲੱਗਣ ਦਿੱਤਾ ਜਾਊਗਾ। ਧੰਨਵਾਦ ਆਪ ਜੀ ਦਾ, ਵਾਹਿਗੁਰੂ।
ਹਾਂਜੀ, ਕੀ ਨਾਂ ਤੁਹਾਡਾ?
ਮੇਰਾ ਜੀ ਸੋਹਣ ਸਿੰਘ ਸਭਰਾ, ਏਕਤਾ ਗ੍ਰਾਂ ਜਥੇਬੰਦੀ ਦਾ ਬਲਾਕ ਪ੍ਰਧਾਨ ਜੀ।
ਹਾਂਜੀ, ਇਹ ਜੋ ਅੱਜ ਇੱਥੇ ਧਰਨਾ ਦਿੱਤਾ ਗਿਆ ਵਾ, ਇਕੱਤਰਤਾ ਕੀਤੀ ਗਈ ਕਿਸਾਨਾਂ ਵੱਲੋਂ ਬੰਨ੍ਹ ਦੇ ਉੱਪਰ, ਕਿਸ ਗੱਲ ਨੂੰ ਲੈ ਕੇ ਕੀਤੀ ਗਈ?
ਇਹ ਜੀ ਬੜਿਆਂ ਚਿਰਾਂ ਤੋਂ ਵਾਹਵਾ ਕਾਫੀ ਲੰਮੇ ਤੇਰੇ ਤੋਂ ਇੱਥੇ ਮੈਨਿੰਗ ਦਾ ਖੱਡਾ ਜਿਹੜਾ ਉਹ ਕਹਿੰਦੇ ਆ ਠੇਕੇਦਾਰ ਵੀ ਸਾਡਾ ਮਨਜ਼ੂਰ ਹੋਇਆ ਵਾ, ਤੇ ਲੋਕਾਂ ਨੂੰ ਇੱਥੇ ਬਹੁਤ ਤੰਗੀ ਜੀ। ਪਿਛਲੀ ਵਾਰੀ ਬੰਨ੍ਹ ਟੁੱਟ ਗਿਆ, ਸਾਰੇ ਮਾਰੇ ਗਏ ਲੋਕ, ਕਿਸੇ ਨੂੰ ਕੁਛ ਬਹੁਤਾ ਮੁਆਵਜ਼ਾ ਵੀ ਨਹੀਂ ਮਿਲਿਆ, ਤੇ ਲੋਕਾਂ ਨੂੰ ਪਰੇਸ਼ਾਨੀ ਆ ਲੰਘਣ ਤੋਂ ਵੀ ਸੜਕ ਤੋਂ। ਸੜਕ ਵੀ ਤੇ ਜਿਹੜੀ ਆ ਬੰਨ੍ਹ ਦੇ ਉੱਤੇ ਉਹ ਵੀ ਸਰਕਾਰੀ ਨਹੀਂ ਜੀ, ਲੋਕਾਂ ਦੀ ਪੈਲੀ 'ਚ। ਇਹ ਕਰਕੇ ਲੋਕ ਇਹਦਾ ਇਸ ਚੀਜ਼ ਦਾ ਵਿਰੋਧ ਕਰਦੇ। ਲੋਕ ਚਾਹੁੰਦੇ ਆ ਵੀ ਅਸੀਂ ਆਪੇ ਸਾਡੀ ਪੈਲੀਆਂ ਦੇ ਵਿੱਚ ਦਰਿਆ ਦੇ ਸਾਡੀਆਂ ਪੈਲੀਆਂ ਅਸੀਂ ਰੇਤ ਆਪੇ ਵੇਚੀਏ, ਸਰਕਾਰਾਂ ਤੇ ਜਾਂ ਇੱਥੇ ਠੇਕੇਦਾਰ ਜਿਹਦਾ ਨਾਂ ਵੇਚਣ ਰੇਤ, ਸਾਡਾ ਨੁਕਸਾਨ ਹੁੰਦਾ, ਅਸੀਂ ਕੋਈ ਉਹਦੇ ਪੈਸੇ ਵੱਟੀਏ। ਪਰ ਸਰਕਾਰਾਂ ਜਿਹੜੀਆਂ ਉਹ ਠੇਕੇਦਾਰਾਂ ਨੂੰ ਦੇਣਾ ਚਾਹੁੰਦੀਆਂ ਵੀ ਸਰਕਾਰ ਦੇ ਘਰ 'ਚ ਪੈਸੇ ਜਾਣ ਤੇ ਠੇਕੇਦਾਰ ਵੀ ਰੱਜਣ, ਕੋਆਪਰੇਟ ਘਰਾਣਿਆਂ ਦਾ ਕਬਜ਼ਾ ਕਰਾਉਣੀਆਂ ਚਾਹੁੰਦੀਆਂ।
ਜਿਵੇਂ ਕਿ ਅੱਜ ਐਸਡੀਐਮ ਸਾਹਿਬ ਇੱਥੇ ਆਏ ਆ, ਉਹਨਾਂ ਨੇ ਕੀ ਵਿਸ਼ਵਾਸ ਦਵਾਇਆ ਤੁਹਾਨੂੰ?
ਉਹਨਾਂ ਨੇ ਸਮਝਾਇਆ ਜੀ ਸਾਨੂੰ ਇਹ ਲੀਗਲ ਆ ਮੈਨਿੰਗ, ਮੈਨਿੰਗ ਤੇ ਅਨਲੀਗਲ ਜਿਹੜੀ ਆ ਉਹ ਨੁਕਸਾਨ ਕਰਦੀ ਆ। ਫਿਰ ਮੈਂ ਕਿਹਾ ਵੀ ਅਸੀਂ ਦਰਿਆ ਨੂੰ ਦੱਸ ਦਿੰਦੇ ਆ ਵੀ ਇਹ ਲੀਗਲ ਆ ਮੈਨਿੰਗ, ਇਹ ਨਹੀਂ ਨੁਕਸਾਨ ਕਰਦੀ। ਇਹ ਮੰਗ ਪੱਤਰ ਦਰਿਆ ਨੂੰ ਦੇ ਨੇ, ਤੁਹਾਂ ਨਹੀਂ ਸਾਡਾ ਸੁਣਨਾ ਦੀ। ਇਹ ਕਰਕੇ ਹੁਣ ਦਰਿਆ ਨੇ ਤੇ ਵੇਖਣਾ, ਜਿੱਥੋਂ ਰੇਤ ਪੁੱਟ ਕੇ ਟੋਆ ਪੈ ਗਿਆ ਉਹਨੇ ਤੇ ਉਹਨੂੰ ਆ ਜਾਣਾ ਜੀ। ਲੀਗਲ ਹੋਵੇ ਅਨਲੀਗਲ ਹੋਵੇ ਉਹਨੇ ਨਹੀਂ ਵੇਖਣਾ। ਇਹ ਕਰਕੇ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਸਮਝਾਉਣ ਤੋਂ ਗੱਲ ਬਾਹਰ ਆ ਜੀ। ਜਦੋਂ ਗੱਲ ਹੀ ਨਹੀਂ ਸਮਝਣ ਵਾਲੀ, ਸਾਡਾ ਨੁਕਸਾਨ ਇਹਨਾਂ ਕਿਸਾਨਾਂ ਦਾ, ਇਹ ਕੀ ਕਰਨ ਵਿਚਾਰੇ।
ਤੇ ਹੁਣ ਕੀ ਮੰਗ ਕਰਦੇ ਕਿਸਾਨਾਂ ਵੱਲੋਂ, ਕੀ ਮੰਗ ਕੀਤੀ ਗਈ ਉੱਚ ਅਫਸਰਾਂ?
ਅਸੀਂ ਤੇ ਮੰਗ ਇਹ ਕਰਦੇ ਹਾਂ ਵੀ ਕਿਸਾਨਾਂ ਨੂੰ ਖੁੱਲ੍ਹ ਦਿੱਤੀ ਜਾਵੇ, ਜਿਨ੍ਹਾਂ ਦੀਆਂ ਜ਼ਮੀਨਾਂ ਵਾ, ਜ਼ਮੀਨਾਂ ਮਾਲਕੀਆਂ ਵਾ, ਬੰਨ ਮਾਲਕੀ ਪਿੰਡ ਦੇ ਵਿੱਚ ਕੋਈ ਪੈਸਾ ਨਹੀਂ ਮਿਲਿਆ, ਇਹ ਕਿਸਾਨ ਆਪੋ ਆਪਣੀ ਰੇਤਾ ਕੱਢ ਕੇ ਤੇ ਆਪਦੇ ਪੈਸੇ ਵੱਟਣ। ਜਿਹੜੇ ਦ- ਦਰਿਆ ਦੇ ਵਿੱਚ ਕਿੰਨਾ ਦਾਦਿਆਂ ਪੜਦਾਦਿਆਂ ਤੋਂ ਅਜੇ ਤੱਕ ਕਿਤੇ ਪੈਸਾ ਨਹੀਂ ਮਿਲਿਆ, ਦਰਿਆ ਦਾ ਨੁਕਸਾਨ ਉਹ ਤਾਂ ਗੌਰਮੈਂਟ ਦੇ ਜਾਂ ਇਹ ਜਿਹੜਾ ਕੋਆਪਰੇਟ ਘਰਾਣੇ ਕਿਉਂ ਇਹਦਾ ਫਾਇਦਾ ਲੈਣ, ਉਹ ਕਿਸਾਨ ਖੁਦ ਲੈਣ। ਕਿ ਅਸੀਂ ਤੇ ਮੰਤਰੀ ਨੂੰ ਇਹ ਬੇਨਤੀ ਕਰਦੇ ਹਾਂ, ਸਰਕਾਰ ਨੂੰ ਵੀ ਕਰਦੇ ਹਾਂ, ਸਾਡੇ ਲਈ ਤੇ ਅਜੇ ਉਹ ਸਰਕਾਰ ਆਈ ਨਹੀਂ ਜਿਹਨੇ ਦਰਿਆ ਦਾ ਕਿਸੇ ਨੂੰ ਪੈਸਾ ਦਿੱਤਾ ਹੋਵੇ। ਦਰਿਆ ਸਾਡੀਆਂ ਪੈਲੀਆਂ 'ਤੇ ਵਗਦਾ ਵਾ, ਆਮਦਨ ਉਹਦੀ ਜਾਂ ਜਿਹੜੇ ਕੋਆਪਰੇਟ ਘਰਾਣੇ ਉਹ ਲੈਣ ਦੇ ਤੇ ਜਾਂ ਸਰਕਾਰ ਲੈਣ ਦੇ ਜੀ।
ਇੱਥੇ ਐਸਡੀਐਮ ਸਾਹਿਬ ਵੀ ਪਹੁੰਚੇ ਨੇ, ਕੀ ਗੱਲਬਾਤ ਹੋਈ ਹੈ ਜੀ ਹੁਣ?
ਇੱਥੇ ਆ ਜੀ ਠੇਕੇਦਾਰ ਆ ਕੋਈ, ਹੁਣ ਪਤਾ ਨਹੀਂ ਲਾਂਭਦੇ ਆ ਜਾਂ ਕੋਈ ਸਾਰੇ ਰਲੇ ਆ, ਇੱਥੇ ਨਾ ਖੱਡਾ ਲਾਉਣ ਦੀ ਤਿਆਰੀ ਚੱਲ ਰਹੀ ਤੇ ਪਹਿਲਾਂ ਵੀ ਅੱਜ ਤੋਂ ਛੇ ਮਹੀਨੇ ਹੁਣ ਨਹੀਂ, ਤਿੰਨ ਚਾਰ ਮਹੀਨੇ ਪਹਿਲਾਂ ਨਾ ਵੀ ਕੀਤੀ ਸੀ ਤਿਆਰੀ ਲਾਉਣ ਦੀ। ਉਦੋਂ ਵੀ ਕਿਸਾਨ ਜਥੇਬੰਦੀਆਂ ਬੈਂਕਾਂ ਸਭ ਇਹਨਾਂ ਇਕੱਠ ਕੀਤਾ ਵੀ ਅਸੀਂ ਰੁੜ ਜਾਂਗੇ, ਕਿਉਂਕਿ ਜੇ ਖੱਡਾ ਲੱਗਦਾ ਤਾਂ ਬੰਨ ਰੁੜ ਜਾਣਾ, ਕਿਉਂਕਿ ਨਾ ਤਾਂ ਤੁਸੀਂ ਵੇਖੇ ਵੀ ਜ਼ਮੀਨ ਹੈ ਜਿਹੜੀ ਬਹੁਤ ਬੁਰੇ ਹਾਲਾਤ ਆ ਜ਼ਿਮੀਂਦਾਰਾਂ ਦੇ। ਫੇਰ ਵੀ ਚਲੋ ਇਹ ਚਲੇ ਗਏ, ਫੇਰ ਦੁਬਾਰਾ ਨੇ ਕੋਈ ਕੋਸ਼ਿਸ਼ ਕੀਤੀ ਵੀ ਕੰਡਾ ਲੈ ਕੇ ਆ ਗਏ, ਉੱਦਣ ਵੀ ਕੰਡਾ ਮੋੜਿਆ ਕਿਸਾਨਾਂ ਨੇ। ਅੱਜ ਇਹਨਾਂ ਫੇਰ ਚਲੋ ਐਸ ਡੀ ਐਮ ਸਾਹਿਬ ਲੈ ਕੇ ਆਏ ਸੀ, ਚਲੋ ਐਸ ਡੀ ਐਮ ਸਾਹਿਬ ਮੌਕੇ ਦੇ ਅਫਸਰ ਆ, ਅਸੀਂ ਉਹਨਾਂ ਜੀ ਆਇਆਂ ਆਖਿਆ ਵੀ ਕੋਈ ਗੱਲ ਨਹੀਂ ਤੁਸੀਂ ਦੱਸੋ। ਉਹਨਾਂ ਨੇ ਇਹੋ ਆ ਕੇ ਤੇ ਸਵਾਲ ਕੀਤੇ ਵੀ ਤੁਹਾਨੂੰ ਮੁਸ਼ਕਲ ਕੀ ਆਉਂਦੀ ਖੱਡਾ ਲੱਗਣ 'ਚ। ਉਹ ਸਾਰੀਆਂ ਕਿਸਾਨਾਂ ਨੇ ਮੁਸ਼ਕਲਾਂ ਦੱਸੀਆਂ ਵੀ ਜੇ ਖੱਡਾ ਲੱਗਦਾ ਰੇਤ ਚੁੱਕੀ ਜਾਂਦੀ, ਮਾਈਨਿੰਗ ਹੁੰਦੀ ਹੈ ਤੇ ਸਾਨੂੰ ਕੀ ਪਰੇਸ਼ਾਨੀ ਆਉਂਦੀ ਤੇ ਕੀ ਸਭ ਉਹਨਾਂ ਦੱਸਿਆ ਜੀ ਇਹਦੇ ਬਾਰੇ।
ਕੀ ਹੁਣ ਕਿਸਾਨਾਂ ਵੱਲੋਂ ਕੀ ਮੰਗ ਰੱਖੀ ਗਈ ਆ ਪ੍ਰਸ਼ਾਸਨ ਦੇ ਸਾਹਮਣੇ?
ਮੰਗ ਰੱਖੀ ਗਈ ਹੈ ਵੀ ਖੱਡਾ ਨਹੀਂ ਲੱਗਣਾ ਚਾਹੀਦਾ ਜੀ। ਜੇ ਰੇਤ ਚੁੱਕਣੀ ਆ ਤੇ ਕਿਸਾਨਾਂ ਮਜ਼ਦੂਰਾਂ ਨੂੰ ਦੇਣ ਛੋਟ, ਜਿਨ੍ਹਾਂ ਦੀ ਜ਼ਮੀਨ ਉਹ ਚੁੱਕਣ, ਨਾਲੇ ਤੋਂ ਆਪਦੇ ਪੈਸੇ ਕਮਾਉਣ, ਨਾਲੇ ਸਰਕਾਰ ਦਾ ਖਜ਼ਾਨਾ ਭਰਨ, ਨਾਲੇ ਉਹਨਾਂ ਦੀ ਕੋਈ ਜਿਹੜੀ ਆਰਥਿਕ ਸਥਿਤੀ ਉਹਨਾਂ ਨੂੰ ਜਿਹੜਾ ਕੰਮ ਮਿਲ ਜੇ, ਉਹਨਾਂ ਦਾ ਜ਼ਮੀਨ ਨਾਲੇ ਸਾਫ਼ ਹੋ ਜੇ, ਨਾਲੇ ਪੈਸੇ ਚਾਰ ਆਉਣ। ਇਹ ਤਾਂ ਠੇਕੇਦਾਰ ਆ ਜੀ, ਇਹ ਤਾਂ ਕਰੋੜ ਅਰਬਾਂ ਕਾਰਪੋਰੇਟ ਘਰਾਣੇ ਆ, ਇਹਨਾਂ ਨੇ ਆਪਦਾ ਇੱਥੋਂ ਮਾਇਨੇ ਕਰਕੇ ਚੁੱਕ ਜਾਣੀ, ਜ਼ਮੀਨਾਂ ਖਰਾਬ ਹੋ ਜਾਣੀਆਂ, ਰਾਹ ਤੋੜ ਦੇਣੇ ਆ। ਆਹ ਜਿਹੜਾ ਬੰਨ੍ਹ ਆ ਇਹ ਵੀ ਕਿਸਾਨਾਂ ਦਾ, ਤੇ ਬੰਨ੍ਹ ਤੋਂ ਟਿੱਪਰ ਲੰਘਣੇ ਆ, ਕਿਸੇ ਨੂੰ ਰਾਹ ਨਹੀਂ ਦੇਣਾ ਨਾ। ਉਹ ਸਭ ਕਿਸਾਨਾਂ ਨੇ ਮੁਸ਼ਕਲ ਰੱਖੀ ਆ ਵੀ ਇਹ ਨਹੀਂ ਲੱਗ ਸਕਦਾ।
ਕੀ ਧਰਨਾ ਲਗਾਇਆ ਗਿਆ ਵਾ, ਤੁਸੀਂ ਇੱਥੇ ਪਹੁੰਚੇ ਜੇ, ਕੀ ਗੱਲਬਾਤ ਹੋਈ ਹੈ ਜੀ?
ਅ, ਨਹੀਂ, ਇਹ ਇਹ ਧਰਨਾ ਨਹੀਂ ਸੀਗਾ। ਇੱਕ ਅ, ਪਿੰਡ ਸਭਰਾ ਵਿੱਚ ਅਸੀਂ ਇੱਕ ਕਿਸਾਨ ਯੂਨੀਅਨ ਨਾਲ ਮੀਟਿੰਗ ਕੀਤੀ ਹੈ। ਇਹਨਾਂ ਦੇ ਕੁਝ ਪੁਆਇੰਟ ਸੀਗੇ ਅ, ਦੱਸਣ ਵਾਲੇ ਕਿ ਇਹ ਚਾਹੁੰਦੇ ਆ ਕਿ ਜਦੋਂ ਅਸੀਂ ਲੀਗਲ ਮਾਈਨਿੰਗ ਸਾਈਟ ਇੱਥੇ ਸ਼ੁਰੂ ਹੋਣੀ ਹੈ, ਸਰਕਾਰ ਵੱਲੋਂ ਸ਼ੁਰੂ ਕੀਤੀ ਜਾਣੀ ਹੈ, ਇਹਨਾਂ ਦੇ ਕੁਝ ਕੰਸਰਨ ਹੈਗੇ ਆ, ਉਹ ਸੁਣਨ ਆਏ ਸੀ ਅਸੀਂ। ਅਸੀਂ ਆਸ ਹੈਗੀ ਸਾਨੂੰ ਕਿ ਇਹਦਾ ਜਲਦੀ ਹੱਲ ਹੋ ਜਾਏਗਾ।
ਇਹ ਸਰ ਅਗਲਾ ਕੀ ਅ, ਸਰਕਾਰ ਵੱਲੋਂ ਕੀ ਪ੍ਰੋਗਰਾਮ ਹੈਗਾ ਵਾ ਕਿ ਇਹ ਕੋਈ ਖ- ਅ, ਇਹਨੂੰ ਅ, ਪੱਕਾ ਕੀਤਾ ਰਹੇਗਾ ਦਰਿਆ ਨੂੰ ਜਾਂ ਕਿਵੇਂ?
ਨਹੀਂ, ਅਸੀਂ ਇਹ, ਅ, ਹਜੇ ਮੀਟਿੰਗ ਕਰਨ ਆਏ ਸੀ ਇੱਕ ਕਿਸਾਨਾਂ ਨਾਲ, ਕਿਸਾਨ ਯੂਨੀਅਨ ਜਿਹੜੀ ਇੱਥੇ ਬੰਦ- ਇਕੱਠੇ ਹੋਈ ਸੀ ਜਥੇਬੰਦੀਆਂ।
ਇਹ ਸਰ ਪਹਿਲਾਂ ਵੀ ਦੋ ਤਿੰਨ ਵਾਰ ਸਰਕਾਰੀ ਖੱਡ ਲੱਗਣ ਦਾ ਜੋ ਇੱਥੇ ਕਹਿ ਦਿੰਦੇ ਆ ਕਿ ਸਰਕਾਰੀ ਖੱਡ ਲੱਗ ਰਹੀ ਆ, ਬਟ ਜੋ ਪਿੰਡ ਵਾਸੀਆਂ ਵੱਲੋਂ, ਕਿਸਾਨਾਂ ਵੱਲੋਂ ਇਸ ਚੀਜ਼ ਦੀ ਵਿਰੋਧਤਾ ਕੀਤੀ ਜਾ ਰਹੀ ਆ, ਤੇ ਸਰ ਹੁਣ ਕੋਈ
ਨਹੀਂ, ਜੋ ਜੋ ਕਿਸਾਨ ਆਪਣੇ ਭਰਾਵਾਂ ਦੇ ਜਿਹੜੇ ਜਿਹੜੇ ਪੁਆਇੰਟ ਸੀਗੇ, ਆਪਾਂ ਉਹਨਾਂ ਦੇ ਪੁਆਇੰਟਸ ਨੋਟ ਕੀਤੇ ਆ। ਅਸੀਂ ਉਹਨਾਂ ਦਾ ਧਿਆਨ ਰੱਖਾਂਗੇ। ਜਦੋਂ ਵੀ ਕੋਈ ਫਲੱਡ ਫਲੂਡ ਨੂੰ ਲੈ ਕੇ ਇਹਨਾਂ ਦਾ ਕੁਝ ਕੰਸਰਨ ਸੀਗਾ, ਅਸੀਂ ਐਕਸੀਅਨ ਜਿਹੜੇ ਮਾਈਨਿੰਗ ਨਾਲ ਸੀਗੇ, ਉਹਨਾਂ ਨੇ ਨੋਟ ਕੀਤਾ ਹੈਗਾ। ਅਸੀਂ ਚਾਹੁੰਦੇ ਹਾਂ ਕਿ ਇਹ ਮਸਲੇ ਦਾ ਜਲਦੀ ਹੱਲ ਹੋਵੇ।
Thank you.